ਅ, ਜਿਹੜਾ ਹੁਣੇ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ ਇੱਥੇ।
ਭਾਈ ਭਾਈ ਆਈਡੀ ਥੋੜੀ ਦੱਸ।
ਸਵੇਰ ਜਿਹੜੇ ਇਹਨਾਂ ਦੇ ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਮ ਹੈ?
ਭਾਈ ਮਾਈਕ ਥੋੜਾ।
ਕਰਨਜੀਤ ਸਿੰਘ। ਕਰਨਜੀਤ ਸਿੰਘ। ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅ, ਅਮਨਦੀਪ ਸਿੰਘ ਸੀਗੇ। ਤੇ ਅ, ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਅ, ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਅ, ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਊਲ ਪਲੇ ਤਾਂ ਨਹੀਂ ਹੋਰ, ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਹੀ ਚੱਲੀ ਆ ਕਿ ਕੋਈ ਫਾਊਲ ਪਲੇ ਆ।
ਸਰ,
ਕਿੰਨੇ ਜਣਿਆਂ ਦੇ ਗੋਲੀ
ਤੇ
ਕਿੰਨੇ ਜਣੇ ਦੀ ਡੈਥ ਹੋਈ ਹੈ?
ਲੱਗੀ ਹੈ ਜੀ?
ਕਿਉਂ, ਕੌਣ ਕੌਣ ਹੈਗੇ ਸੀ?
ਦੇਖੋ ਜੀ, ਇੱਕ ਤਾਂ ਉਹਨਾਂ ਦੀ ਪਤਨੀ, ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਅ, ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ, ਬੱਚੀਆਂ ਦੋਨੇ, ਅ, ਜਿਹੜੀ ਇੱਕ ਦਸ ਸਾਲ ਦੀ ਬੱਚੀ ਹੈ, ਇੱਕ ਛੇ ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਜਸਵੀਰ ਕੌਰ, ਮਨਵੀਰ ਤੇ
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰੇ?
ਹਾਂਜੀ ਹਾਂਜੀ, ਗਨ ਸ਼ਾਟ ਆ ਜਿਹੜਾ ਜ਼ਿਆਦਾ ਤੌਰ ਤੇ ਗਨ ਸ਼ਾਟ ਆ।
ਸਰ, ਟੋਟਲ ਕਿੰਨੇ ਡੈਥ ਹੋਈ ਹੈ?
ਇਹ ਦੇਖੋ ਜੀ, ਇਹ ਇੱਕ ਅ, ਚਾਰਾਂ ਜਣਿਆਂ ਦੀ।
ਸਰ, ਕੀ ਕੰਮ ਕਰਦੇ ਸੀ ਇਹ?
ਹਸਬੈਂਡ ਵਾਈਫ ਤੇ ਦੋਨੇ ਬੱਚੀਆਂ।
ਪਤਾ ਲੱਗਾ ਸਰ ਕੀ ਕੰਮ ਕਰਦਾ ਸੀ?
ਇਹ ਫਾਈਨੈਂਸ ਦਾ ਕੰਮ ਸੀਗਾ ਜੀ ਇਹਨਾਂ ਦਾ,
ਸਰ, ਸ਼ੁਰੂਆਤ ਚ ਲੱਗਦਾ ਵੀ ਜਿਹੜੀ
ਕੋਠੀਆਂ ਬਣਾ ਕੇ ਵੇਚਦਾ ਸੀ।
ਕੋਠੀਆਂ ਬਣਾ ਕੇ ਵੀ ਵੇਚਦੇ ਸੀ ਪਲਾਟ।
ਸਰ, ਸ਼ੁਰੂਆਤ ਚ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪ ਹੀ ਮਤਲਬ ਕਿ ਕੀਤੇ ਹੋਣ?
ਦੇਖੋ, ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦੇਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲੇ ਹੀ, ਹੱਥ ਕੋਲ ਹੀ ਪਿਆ ਪਿਸਟਲ ਤੇ ਅ, ਜਿਹੜਾ ਵੈਪਨ ਹੈ। ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਅ, ਡ- ਇੱਥੇ ਅ, ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਆਪਾਂ ਚੈੱਕ ਕਰਾਂਗੇ, ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ। ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਇਹ ਧੱਕਾ ਮਾਰ ਕੇ ਖੋਲ੍ਹਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ। ਜਿਹੜੇ ਆ ਗੁਆਂਢੀ ਨੇਬਰ ਸਾਧ ਸਾਹਿਬ ਸੀਗੇ, ਇਹ ਗਏ ਸੀ ਸਭ ਤੋਂ ਪਹਿਲਾਂ, ਨਾਲ ਜਿਹੜੇ ਇਹਨਾਂ ਦੇ ਉੱਪਰ ਸੀਗੇ, ਇਹਨਾਂ ਦੇ ਵਾਈਫ ਸੀਗੇ, ਇਹਨਾਂ ਨੇ ਪੁਸ਼ ਕਰਕੇ ਉਹ ਖੋਲ੍ਹਿਆ ਵੀ ਇਹ ਤਾਂ ਹੈ ਨਹੀਂ ਕਿ ਵੀ ਖੁੱਲ੍ਹਾ ਸੀ ਘਰ, ਘਰ ਅੰਦਰੋਂ ਬੰਦ ਸੀਗਾ।
ਘਰ ਦੇ ਮਿਸਤਰੀ ਮੇਰੇ ਸੀ, ਹਾਂਜੀ, ਗੁਆਂਢੀ।
ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਅ, ਅ, ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ ਉਸ ਤੋਂ ਸਾਹਮਣੇ ਆਉਂਦੀਆਂ, ਉਸ ਹਿਸਾਬ ਨਾਲ ਗੱਲ ਕਰਦੇ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ਕਲੋਜ਼ ਜਿਹੜੇ ਇੰਜਰੀਜ਼ ਹੈ, ਜਿਹੜੀਆਂ ਕਲੋਜ਼ ਰੇਂਜ ਤੋਂ ਗੋਲੀਆਂ ਚੱਲੀਆਂ ਹੋਈਆਂ।
ਸਰ, ਕਿਹੜੀ ਜਗ੍ਹਾ ਜਿੱਥੇ ਇਹ ਹੋਇਆ ਜੀ?
ਹਰਮਨ ਨਗਰ ਹੈ ਜੀ।
ਪਹਿਲੋਂ ਆਏ ਇੱਕ ਸਫਾਈ ਕਰਨ ਵਾਲੀ ਆਈ ਜੀ, ਸਫਾਈ ਕਰਨ ਵਾਲੇ ਆਈ ਤੇ ਉਹਨੇ ਬੈਲ ਮਾਰਦੀ ਨਹੀਂ, ਇਹਨੇ ਬੁੱਲ- ਬੂਹਾ ਨਹੀਂ ਖੋਲਿਆ ਜੀ। ਉੱਪਰ ਦੇ ਕਿਰਾਏਦਾਰ ਜੀ, ਕਿਰਾਏਦਾਰਾਂ ਨੇ ਆਣ ਕੇ ਕਿਹਾ ਵੀ ਦੂਜੇ ਕੀ ਨਾਜ ਬੂਹਾ ਨਹੀਂ ਖੋਲਦਾ ਪਿਆ ਮਾਈ ਆਪਣਾ ਸੋਢੀ। ਮੇਰੇ ਘਰੇ ਮਿਸਿਜ ਕੋਲ ਗਏ ਨੇ ਘਰੇ, ਉਹਨੇ ਕਿਹਾ ਫਿਰ ਮੈਨੂੰ ਕੀਤਾ ਫੋਨ, ਮੈਨੂੰ ਕਹਿੰਦੇ ਵੀ ਬੂਹਾ ਨਹੀਂ ਖੋਲਦੇ ਪਏ। ਤੇ ਮੈਂ ਕਿਹਾ ਵੀ ਤੁਸੀਂ ਖੜਕਾਓ। ਮੈਂ ਪਹਿਲਾਂ ਫੋਨ ਕੀਤੇ, ਮੈਂ ਕਿਹਾ ਵੇਖੋ ਫੋਨ ਅੰਦਰ ਵੱਜ ਰਹੇ ਨੇ, ਕਹਿੰਦੇ ਫੋਨ ਵੱਜਦੇ ਪਏ ਅੰਦਰ। ਇਹ ਗੈਸ ਨਾ ਚੜ ਗਈ ਹੋਵੇ ਕਿਤੇ। ਫਿਰ ਬੂਹਾ ਧੱਕੇ ਨਾਲ ਖੋਲਿਆ, ਕੁੰਡੀ ਖੁੱਲ ਗਈ ਜੀ।
ਤੁਸੀਂ ਤੁਸੀਂ ਖੋਲਿਆ ਸੀ ਬੂਹਾ?
ਨਹੀਂ, ਮੇਰੀ ਮਿਸਿਜ ਨੇ ਖੋਲਿਆ ਨਾਲ ਮੇਰੇ ਅੱਗੋਂ।
ਸਾਨਾ ਪਹਿਲੇ ਤੁਸੀਂ ਤੁਹਾਨੂੰ ਪਤਾ ਲੱਗਾ ਸੀ?
ਹਾਂ ਸਰ, ਇਹ ਨਹੀਂ, ਉੱਪਰ ਕਿਰਾਏਦਾਰ ਨੂੰ ਲੱਗਾ ਜੀ ਪਹਿਲਾਂ, ਉਹ ਆਇਆ ਦੱਸਣ ਦੱਸਿਆ, ਮੇਰੀ ਮਿਸਿਜ ਨੂੰ ਦੱਸਿਆ ਗਿਆ।
ਅੱਛਾ, ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈਗਾ ਸੀ ਉਹਨਾਂ ਇਹਨਾਂ ਦੇ ਥੱਲੇ?
ਇਹ ਥੱਲੇ ਜੀ ਚਾਰੇ ਜੀ ਰਹਿੰਦੇ ਸੀ।
ਕੌਣ ਕੌਣ ਸੀਗੇ ਉਹ?
ਇਹ ਆਪਣੇ ਦੋ- ਇਹ ਦੋ ਬੇਟੀਆਂ ਇਹਨਾਂ ਦੀਆਂ ਜੀ ਤੇ ਆਪ ਦੋ ਜੀ ਸੀ।
ਕੱਲ ਪ੍ਰੋਗਰਾਮ ਸੀ ਕੋਈ ਇਹਨਾਂ
ਨਹੀਂ, ਕੋਈ ਪ੍ਰੋਗਰਾਮ ਕੋਈ। ਰਾਤੀ ਸਾਡੇ ਨਾਲ ਸੈਰ ਕਰਦੀ ਰਹੀ ਘਰ ਤੇ ਮੇਰੀ ਮਿਸਿਜ ਤੇ ਆਏ ਮਿਸਿਜ ਦੋਵੇਂ ਸੈਰ ਕਰਦੇ, ਬੱਚੇ ਨਾਲ ਸੈਰ ਕਰਦੇ।
ਭਾਜੀ, ਸਾਨੂੰ ਪਤਾ ਲੱਗਾ ਵੀ ਇਹ ਇੱਕ ਸਲੂਨ ਵੀ ਹੁਣ ਓਪਨ ਨਵਾਂ ਕਰਨ ਜਾ ਰਿਹਾ ਸੀ ਤੇ ਕੋਈ ਗੱਲ ਸੀ, ਕੋਈ ਫਾਈਨਾਂਸ ਕਰ ਰਹੇ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ
ਹਾਂ, ਕਰ ਰਹੇ, ਕਰ ਰਹੇ। ਪਤਾ ਨਹੀਂ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਜੀ, ਇਹ ਵੈਸੇ ਇਹ ਚੀਜ਼ ਕਿਸੇ ਐਸੀ ਪੈਸੇ ਦੇਖਿਆ ਨਹੀਂ ਪਰੇਸ਼ਾਨੀ।
ਕੋਈ ਪਰੇਸ਼ਾਨੀ ਜਾਂ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ?
ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਰ ਜੀ, ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ। ਬਿਲਕੁਲ ਹਸਮੁਖ ਪਰਿਵਾਰ ਸੀ ਤੇ ਕੋਈ ਰਾਤੀ ਗੱਲਾਂ ਬਾਤਾਂ ਕਰਦੇ ਰਾਤ ਕੋਈ ਗੱਲ ਵੀ ਬਾਅਦ ਚ ਪਤਾ ਨਹੀਂ ਸੁਣ ਬਾਅਦ ਕੀ ਹੋਇਆ, ਸਵੇਰੇ ਦੋ, ਇੱਕ ਛੇ ਇੱਕ ਛੇ ਸਾਲ ਦੀ, ਇੱਕ ਦਸ ਸਾਲ ਦੀ ਬੱਚੀ।
ਦੋਵੇਂ ਦੋ ਛੋਟੀਆਂ ਬੇਟੀਆਂ ਸੀ।
ਪਰਿਵਾਰ ਚ ਕਿੰਨੇ ਜਣੇ ਸੀਗੇ?
ਚਾਰੇ ਜੀ, ਚਾਰੇ ਜੀ।
ਚਾਰੋਂ ਜਣੇ।
ਇੱਥੇ ਇਹ ਇਹ ਕਿਹੜਾ ਨਗਰ ਹੈ ਇਹ?
ਇਹ ਹਰਮਨ ਨਗਰ ਜੀ।